ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਆ ਕਿ ਜਿਸ ਰਾਹੇ ਤੂੰ ਆਵੇਂ ਜਾਵੇਂ, ਕਿ ਜਿਸ ਰਾਹੇ ਤੂੰ ਆਵੇਂ ਜਾਵੇਂ, ਖਿੰਡ ਜਾ ਭੋਰਾ ਭੋਰਾ। ਕਿ ਜਿਸ ਰਾਹੇ ਤੂੰ ਆਵੇਂ ਜਾਵੇਂ, ਦਾਤਾ ਖਿੰਡ ਜਾ ਭੋਰਾ ਭੋਰਾ। ਕੁਝ ਤਾਂ ਹਰਫ ਇਸ਼ਕ ਦੇ ਲਿਖ ਦੇ, ਕਿਤੇ ਮਰ ਨਾ ਜਾਵਾਂ ਕੋਰ। ਹਰ ਵੇਲੇ ਹੈ ਮੰਗਦਾ ਦਿਲ ਵਿੱਚ ਬਸ ਇਹੀ ਅਰਮਾਨ, ਹਰ ਵੇਲੇ ਹੈ ਮੰਗਦਾ ਦਿਲ ਵਿੱਚ ਦਾਤਾ ਬਸ ਇਹੀ ਅਰਮਾਨ। ਕੁਝ ਐਸਾ ਬਣਾ ਐਸਾ ਕਰਾਂ ਕਿ ਕਰੋ ਆਪ ਜੀਵਾਂ। ਕਿ ਇੱਕ ਦੇ ਭਿਖਾਰੀ ਦਰ ਤੇਰੇ ਤੇ ਝੋਲੀ ਖੜਾ ਫੈਲਾ ਸਾਈਆਂ, ਕਿ ਇੱਕ ਦੇ ਭਿਖਾਰੀ ਦਰ ਤੇਰੇ ਤੇ ਝੋਲੀ ਖੜਾ ਫੈਲਾ ਸਾਈਆਂ, ਕਿ ਇੱਕ ਦੇ ਭਿਖਾਰੀ ਦਰ ਤੇਰੇ ਤੇ ਝੋਲੀ ਖੜਾ ਫੈਲਾ ਸਾਈਆਂ। ਕਿ ਉਹ ਮੰਗਦਾ ਫੀਕ ਨਿਆਰੀ ਏ, ਉਹਦੀ ਝੋਲੀ ਦੇ ਵਿੱਚ ਪਾ ਸਾਈਆਂ। ਮਜਵਾਂ ਦੀ ਮੱਚਦੀ ਅੱਗ ਉੱਤੇ, ਮਜਵਾਂ ਦੀ ਮੱਚਦੀ ਅੱਗ ਉੱਤੇ, ਤੂੰ ਕੁਝ ਤਾਂ ਠੰਡ ਵਰਤਾ ਸਾਈਆਂ। ਮੰਦਰ ਮਸਜਿਦ ਗਿਰਜੇ ਗੁਰਦੁਆਰੇ ਨੂੰ ਕਰ ਇਕੱਠੇ ਇੱਕੋ ਥਾਂ ਸਾਈਆਂ। ਪੱਟ ਸੁੱਟ ਦੇ ਜੜ ਨਫ਼ਰਤਾਂ ਦੀ, ਪੱਟ ਸੁੱਟ ਦੇ ਜੜ ਨਫ਼ਰਤਾਂ ਦੀ, ਕੋਈ ਪਿਆਰ ਦਾ ਬੂਟਾ ਲਾ ਸਾਈਆਂ।
ਤੂੰ ਜੋ ਚਾਹੇ ਤੂੰ ਕਰ ਸਕਦਾ, ਤੂੰ ਹੈ ਸ਼ਾਹਾਂ ਦਾ ਸ਼ਾਹ ਸਾਈਆਂ। ਸਿੱਧੂ ਅਰਜ਼ਾਂ ਦੋ ਕਰਦਾ, ਕਿ ਸਿੱਧੂ ਅਰਜ਼ਾਂ ਦੋ ਕਰਦਾ, ਕਿ ਸਿੱਧੂ ਅਰਜ਼ਾਂ ਦੋ ਕਰਦਾ, ਦੋਹਾਂ ਚੋਂ ਇੱਕ ਪੁਗਾ ਸਾਈਆਂ। ਕਿ ਜਾ ਮੇਰੀ ਆਵਾਜ਼ 'ਚ ਤੂੰ ਵਸ ਜਾ, ਕਿ ਜਾ ਮੇਰੀ ਆਵਾਜ਼ 'ਚ ਤੂੰ ਵਸ ਜਾ, ਜਾਂ ਮੈਨੂੰ ਆਪਣੀ ਆਵਾਜ਼ ਬਣਾ ਸਾਈਆਂ। ਨਾ ਦੌਲਤ ਨਾ ਸ਼ੋਹਰਤ ਦਾ ਸਰਤਾਜ ਬਣਨਾ ਏ, ਨਾ ਦੌਲਤ ਨਾ ਸ਼ੋਹਰਤ ਦਾ ਸਰਤਾਜ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ। ਹਰ ਦਿਲ ਤੇ ਮੇਰੇ ਮੁਰਸ਼ਦ ਤੇਰਾ ਰਾਜ ਹੋ ਜਾਵੇ, ਕਲਯੁਗ ਵਿੱਚ ਵੀ ਸਤਯੁਗ ਦਾ ਆਗਾਜ਼ ਹੋ ਜਾਵੇ। ਹਰ ਦਿਲ ਤੇ ਮੇਰੇ ਮੁਰਸ਼ਦ ਤੇਰਾ ਰਾਜ ਹੋ ਜਾਵੇ, ਕਲਯੁਗ ਵਿੱਚ ਵੀ ਸਤਯੁਗ ਦਾ ਆਗਾਜ਼ ਹੋ ਜਾਵੇ। ਜੋ ਸਭ ਪਾਪਾਂ ਨੂੰ ਧੋ ਦੇ, ਜੋ ਸਭ ਪਾਪਾਂ ਨੂੰ ਧੋ ਦੇ, ਉਹ ਵੈਰਾਗ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ। ਸਭ ਨੂੰ ਤੇਰੇ ਦੇਸ਼ ਲਿਆਉਣਾ ਬੈਠਾ ਪੱਕੀ ਤਾਰ ਕੇ, ਸੁਰ ਤਾਲ ਦਿਆਂ ਫੰਗਾਂ ਨਾ ਉਡਾਰੀ ਮਾਰ ਕੇ। ਸਭ ਨੂੰ ਤੇਰੇ ਦੇਸ਼ ਲਿਆਉਣਾ ਬੈਠਾ ਪੱਕੀ ਤਾਰ ਕੇ, ਸੁਰ ਤਾਲ ਦਿਆਂ ਫੰਗਾਂ ਨਾ ਉਡਾਰੀ ਮਾਰ ਕੇ। ਜੋ ਪਾਰ ਬ੍ਰਹਮ ਤੱਕ ਜਾਵੇ, ਜੋ ਪਾਰ ਬ੍ਰਹਮ ਤੱਕ ਜਾਵੇ, ਉਹ ਪਰਵਾਜ਼ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ। ਨਾ ਦੌਲਤ ਨਾ ਸ਼ੋਹਰਤ ਦਾ ਸਰਤਾਜ ਬਣਨਾ ਏ, ਨਾ ਦੌਲਤ ਨਾ ਸ਼ੋਹਰਤ ਦਾ ਸਰਤਾਜ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ, ਐ ਮੁਰਸ਼ਦ ਤੇਰੇ ਦਿਲ ਦੀ ਆਵਾਜ਼ ਬਣਨਾ ਏ।
ਐ ਮੁਰਸ਼ਿਦ ਤੇਰੇ ਦਿਲ ਦੀ ਆਵਾਜ਼ ਬਣਨਾ ਏ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।